ਦਲ ਜਿਹੜੇ ਐਸ ਸਾਲ ਦਾ ਵੀਰਵਾ ਦੇ ਰਹੇ ਆ ਕ੍ਰਾਈਮ ਰਿਲੇਟਡ ਉਹਦੇ ਚ ਐਸ ਸਾਲ ਦੇ ਵਿੱਚ 2794 ਜਿਹੜੇ ਆ ਕੇਸ ਰਜਿਸਟਰ ਹੋਏ ਤੇ ਜਦੋਂ ਕਿ ਪਿਛਲੇ ਸਾਲ 2600 ਕੁਸ਼ ਹੋਏ ਸੀਗੇ ਔਰ ਉਹਨ ਐਸ ਸਾਲ ਜਿਹੜੇ ਗ੍ਰਿਫਟ ਟੂ ਕੋਡ ਕੀਤੇ ਗਏ ਆ 1900 ਕੁਸ਼ ਮੁਕਦਮੇ ਹੋਏ ਪਿਛਲੇ ਸਾਲ ਤੇ ਐਸ ਸਾਲ ਜਿਹੜੇ ਆ ਉਸ ਤੋਂ ਡੇਢੇ ਦੇ ਦਿੱਤੇ ਜੀ 2700 ਕੁਸ਼ ਮੁਕਦਮੇ ਜਿਹੜੇ ਆ 2700 2845 ਜਿਹੜੇ ਮੁਕਦਮੇ ਆ ਅਸੀਂ ਅਦਾਲਤ ਚ ਦਿੱਤੇ ਆ ਤੇ ਗ੍ਰਫਤਾਰ ਕੀਤੇ ਬੰਦੇ ਜਿਹੜੇ ਆ ਪਿਛਲੇ ਸਾਲ 3085 ਸੀ ਜਿਸ ਦੀ ਤੁਲਨਾ ਜੇ ਇਸ ਵਾਰ 3411 ਜਿਹੜੇ ਆ ਮਲਜ਼ਮ ਫੜ ਕੇ ਅਦਾਲਤ ਵਿੱਚ ਦਿੱਤੇ ਤੇ ਜੇ ਅਸੀਂ ਰਿਕਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਦੇ ਵਿੱਚ 159.400 ਗ੍ਰਾਮ ਜਿਹੜੀ ਹੈ ਇੱਕ ਕੇਜੀ ਜਿਹੜੀ ਹਿਰੋਇਨ ਉਹਦੀ ਬਰਾਮਦਗੀ ਹੋਈ ਹੈ ਔਰ 20 ਕਿਲੋ 218 ਗ੍ਰਾਮ ਜਿਹੜੀ ਹੈ ਓਪੀਮ ਦੀ ਰਿਕਵਰੀ ਹੋਈ ਹੈ ਜਿਦੇ ਚ 504 ਮੁਕਦਮੇ ਦਰਜ ਹੋਏ ਆ ਤੇ 709 ਜਿਹੜੇ ਮਲਜਮ ਆ ਉਹ ਗ੍ਰਿਫਤਾਰ ਕੀਤੇ ਗਏ ਆ ਵੱਖ-ਵੱਖ ਮੁਕਦਮੇ ਦੇ ਵਿੱਚ ਸਰ ਡਰੋਨ ਕਿੰਨੇ ਫੜੇ ਗਏ ਆ ਸਰ ਇਸ ਤੋਂ ਇਲਾਵਾ ਢੋਨ ਜਿਹੜੇ ਆ ਜੀ ਉਹ 34 ਜਿਹੜੇ ਡਰੋਨ ਆ ਫੜੇ ਗਏ ਆ ਜਿਨ੍ਹਾਂ ਚੋਂ ਡਰੋਨ ਦੇ ਥਰੂ ਜਿਹੜੀ ਆਈ ਹੈ ਉਹ 49 ਕਿਲੋ ਹਿਰੋਇਨ ਜਿਹੜੀ ਬਰਾਮਦ ਹੋਈ ਆ ਤੇ ਇੱਕ ਬਲੌਕ ਪਿਸਟਲ ਆ ਦੂਜੇ ਕੁਝ ਅਸਲਾ ਵੀ ਆਇਆ 6 ਤੋਂ 7 ਜਿਹੜੇ 7 8 ਦੇ ਕਰੀਬ ਜਿਹੜੇ ਪਿਸਟਲ ਰਿਕਵਰ ਹੋਏ ਨੇ ਸਰ ਡਰਗ ਮਨੀ ਟੋਟਲ ਕਿੰਨੀ ਫੜੀਗੀ ਇਸ ਸਾਲ ਦੇ ਵਿੱਚ ਡਰਗ ਮਨੀ ਦਾ ਟੋਟਲ ਵੇਰਵਾ ਤਾਂ ਇਸ ਵੇਲੇ ਸਾਡੇ ਕੋਲ ਨਹੀਂ ਹੋਏਗਾ ਬਟ ਉਹਦੇ ਚ ਕੁਛ ਇੱਕ ਹੈਗਾ ਕਿ ਜਿਹੜੇ ਹਵਾਲੇ ਦੇ ਥਰੂ ਆਪਰੇਟਰਸ ਜਿਹੜੇ ਸੀਗੇ ਮੇਨ ਉਹਨਾਂ ਦੇ ਥਰੂ ਜਿਹੜੀ ਆ ਪਿੱਛੇ ਪਰਚੇ ਅਸੀਂ ਚਾਰ ਪਰਚੇ ਦਿੱਤੇ ਸੀਗੇ ਜਿਨ੍ਹਾਂ ਦੇ ਥਰੂ ਇਹ ਹਵਾਲੇ ਦੇ ਥਰੂ ਦੁਬਈ ਜਾਂ 올 ਓਵਰ ਇੰਡੀਆ ਜਿਹੜੇ ਪੈਸੇ ਉਸੇ ਟਰਾਂਸਫਰ ਕਰਦੇ ਸੀ ਉਹ 2 ਕਰੋੜ 34 ਲੱਖ ਦੇ ਕਰੀਬ ਜਿਹੜੀ ਡਰਗ ਮਨੀ ਅਸੀਂ ਰਿਕਵਰ ਕੀਤੀ ਸੀ ਇਹ ਹਵਾਲਾ ਆਪਰੇਟਰਸ ਕੋਲ ਇਹਦੇ ਸਰ ਕੋਈ ਪਾਕਿਸਤਾਨੀ ਸ਼ੇਮ ਕੋਈ ਸਮਗਲਰਾਂ ਦੀ ਵੀ ਗਿਣਤੀ ਹੈ ਕਿੰਨੇ ਕੁ ਫੜੇ ਸਰ ਸਮਗਲਰਾਂ ਤੋਂ ਉਦਾਸੀ ਰਿਆਂ ਜੀ ਤੇ ਵਿੱਚ ਜਿਹੜੇ 709 ਬੰਦੇ ਹੈਗੇ ਆ ਉਹਨਾਂ ਦੇ ਵਿੱਚ ਵੱਡੇ ਸਮਗਲਰ ਵੀ ਹੈਗੇ ਆ ਤੇ ਜਿਹੜੇ ਛੋਟੇ ਪੈਡਲਰ ਹੈਗੇ ਆ ਉਹ ਵੀ ਹੈਗੇ ਆ 709 ਦੇ ਵਿੱਚ ਸਰ ਇਸ ਸਾਲ ਦੇ ਵਿੱਚ ਇਨਕਾਊਂਟਰ ਕਿੰਨੇ ਹੋਏ ਨੇ ਇਨਕਾਊਂਟਰ ਦੀ ਜਿਹੜੇ ਤਿੰਨ ਮੇਨ ਕੇਸ ਸੀਗੇ ਸਾਡੇ ਜਿਹੜੇ ਇੱਕ ਤਾਂ ਸੀਗਾ 460 ਵਾਲਾ ਪੱਟੀ ਵਾਲਾ ਬੜਾ ਸੈਂਸਿਟਾਈਜ਼ਡ ਜਿਹੜਾ ਉਹ ਬਲੇਕ ਤਰ੍ਹਾਂ ਦਾ ਬਲਾਈਂਡ ਮਰਡਰੀ ਸੀਗਾ ਤਿੰਨ ਜਣਿਆਂ ਨੂੰ ਪਰਿਵਾਰ ਦੇ ਨੂੰ ਮਾਰ ਕੇ ਲੁੱਟਖੋ ਕਰਕੇ ਲੈ ਗਈ ਸੀ ਉਹਦੇ ਚ ਅਸੀਂ ਬੜੀ ਮਿਹਨਤ ਕਰਕੇ ਰਾਜਸਥਾਨ ਤੋਂ ਉੱਥੋਂ ਬੰਦੇ ਫੜ ਕੇ ਲਿਆਂਦੇ ਸੀਗੇ ਤੇ ਉਹ ਗੈਂਗ ਦਾ ਜਿਹੜਾ ਇੱਕ ਮੁਲਜ਼ਮ ਉੱਚ ਪਕੜੇ ਦੋ ਮੁਲਜ਼ਮ ਅਰੈਸਟ ਹੋ ਗਏ ਆ ਤਾਂ ਉਹ ਸਾਰੇ ਕੇਸ ਟਰੇਸ ਹੋ ਗਿਆ ਸੀ ਉਸ ਤੋਂ ਇਲਾਵਾ ਇੱਕ ਟੋਟੀਆਂ ਵਾਲੀ ਜਿਹੜੀ ਬੈਂਕ ਡਕੈਤੀ ਸੀ ਵੀ ਜਿਹਦੇ ਚ ਬਲਵਿੰਦਰ ਸਿੰਘ ਏਐਸਏ ਸਾਡਾ ਜਨਨੀ ਹੋ ਗਿਆ ਸੀ ਔਰ ਉਹਦੇ ਚ ਰਾਜੂ ਸ਼ੂਟਰ ਵਾਂਟਡ ਸੀਗਾ ਉਹ ਰਾਜੂ ਸ਼ੂਟਰ ਪਿੱਛੇ 5-7 ਦਿਨ ਪਹਿਲੇ এনਕਾਊਂਟਰ ਦੇ ਵਿੱਚ ਅਸੀਂ ਫੜ ਲਿਆ ਤੇ ਉਹ ਅਰੈਸਟ ਹੈ ਤੇ ਉਹਦੇ ਬਾਤੀ ਬੰਦੇ ਜਿਹੜੇ ਆ ਉਹਨਾਂ ਦੇ ਪਿੱਛੇ ਅਸੀਂ ਚੜੇ ਹੋਏ ਜਿਹੜੇ ਹੋਰ ਉਹਦੇ ਨਾਲ ਸ਼ਮੂਲੀਅਤ ਸੀਗੇ ਜੇ ਮੰਡੀ ਡਿਪਟਰੀ ਇਹ ਦੋ ਮੇਨ ਬੜੇ ਸੈਂਸਟਾਈਜ਼ਡ ਕੇਸ ਸੀਗੇ ਕਿਤੇ ਦੋਨੋਂ ਦੇ ਦੋਨੋਂ ਸੋਲਵ ਹੋਏਗੇ